बीती देर रात अबोहर दे सीतो गुनो दे बिजली गरिड पिंड बहादुर खेड़ा माणी खेड़ा दे किसान ने घेरा पालिया ला लिया किसान सरकार वालों आठ लंटे बिजली सप्लाई नि पर किसानी बिजली मुहैया नहीं हो रही जिस करके झोने की फसल समेत होर फसल नहीं मिल रहा करीब छह घंटे तो भी वे तक किसान गर्मी डटे रहे ते बिजली महकमे अधिकारिया किसान बिजली सप्लाई निर्विघन देने भरोसे ਉਸ ਬਾਅਦ ਕਿਸਾਨਾ ਨੇ ਟਰਨਾ ਚੁੱਕਿਆ 5 ਵਜੇ ਇਸ ਮੁਲਾਜ਼ਮ ਦੀ ਡਿਊਟੀ ਸਟਾਰਟ ਹੋਈ ਸੀ 9:6 ਵਜੇ ਸਾਡੇ ਬੰਦੇ ਨੇ ਲੇਟ ਕੱਢ ਦਿੱਤੀ ਠੀਕ ਹੈ ਜੀ ਉਸ ਤੋਂ ਬਾਅਦ 100 ਬੰਦਾ ਆਇਆ ਸਾਡੇ ਪਿੰਡ ਦਾ ਇਹ ਬੰਦਾ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਇਹਨੇ ਫੋਨ ਲਾਇਆ ਕੰਨ ਨੂੰ ਕਦੇ ਕਿਸੇ ਨਾਲ ਗੱਲ ਕਰ ਰਿਹਾ ਕਦੇ ਕਿਸੇ ਨਾਲ ਗੱਲ ਕਰ ਰਿਹਾ ਹੈ ਅਗਰ ਇਹਨੂੰ ਕਿਸੇ ਅਫਸਰ ਨੇ ਕਿਹਾ ਹੈ ਉਹ ਅਫਸਰ ਇੱਥੇ ਹੁੰਦਾ ਠੀਕ ਹੈ ਜੀ ਇਹ ਸਾਨੂੰ ਪੂਰੇ ਬੰਦਿਆਂ ਨੂੰ ਬੇਫਕੂਫ ਬਣਾ ਰਿਹਾ ਜੋ ਕਿ ਬੰਦੇ ਅੱਜ ਤੋਂ ਭੁੱਖੇ ਬੈਠੇ ਆ ਕਿਸੇ ਨੇ ਰੋਟੀ ਨਹੀਂ ਖਾਧੀ ਸਾਨੂੰ ਜਿੰਨਾ ਚਿਰ ਮਰਜ਼ੀ ਬੈਠਣਾ ਪਵੇ ਅਸੀਂ ਬੈਠਾਂਗੇ ਅਸੀਂ ਰੋਡ ਵੀ ਅਗਰ ਇਹ ਸਾਡੇ ਬੰਦਿਆਂ ਨੇ ਗੱਲ ਨਾ ਸੁਣੀ ਅਫਸਰ ਨਾ ਆਏ ਅਸੀਂ ਰੋਡ ਵੀ ਜਾਮ ਕਰਾਂਗੇ ਕਿਉਂਕਿ ਅਸੀਂ ਇਹਨਾਂ ਦੇ ਕਹਿਣ ਤੇ ਹੀ ਝੋਨਾ ਲਾਇਆ ਸੀ ਕਿਸਾਨ ਖੁਦਗੁਸ਼ੀਆਂ ਕਿਉਂ ਕਰਦੇ ਨੇ ਇਹਨਾਂ ਕਰਕੇ ਕਰਦੇ ਨੇ ਹੋਰ ਕਿਸਾਨ ਨੂੰ ਕੁਝ ਨਹੀਂ ਹੁੰਦਾ ਸਿਰਫ ਇਹਨਾਂ ਨੇ ਪਾਣੀ ਨਹੀਂ ਦਿੱਤਾ ਇੱਕ ਬੰਦੇ ਦਾ ਤਿੰਨ ਕਿੱਲਾਂ ਦਾ ਖਾਲਾ ਹੈ ਅਗਰ ਇਹ ਬੰਦੇ ਨੇ ਤਿੰਨ ਘੰਟੇ ਪਹਿਲਾਂ ਲਾਈਟ ਕੱਟ ਦਿੱਤੀ ਉਸ ਤੋਂ ਬਾਅਦ ਲਾਈਟ ਜਾਊਗੀ ਤੇ ਉਹ ਬੰਦੇ ਦਾ ਕੀ ਬਣੂਗਾ ਮਤਲਬ ਥੋੜਾ ਜਿਹਾ ਵੀ ਰਹਿ ਗਿਆ ਕੁਝ ਨਹੀਂ ਹੋ ਸਕਦਾ ਹੋਰ ਉਹ ਬੰਦੇ ਦਾ ਨਾਮ ਨਹੀਂ ਲੈ ਰਿਹਾ ਅਫਸਰ ਦਾ ਔਰ ਨਾ ਸਾਨੂੰ ਮੈਸੇਜ ਦਿਖਾ ਰਿਹਾ ਬੰਦਾ ਹੈ ਠੀਕ ਹੈ ਜੀ ਇਹ ਮੁਲਾਜ਼ਮਾਂ ਨੂੰ ਮੁਲਾਜ਼ਮ ਆਏ ਨੇ ਉਹਨਾਂ ਨੂੰ ਇਦਾਂ ਬੇਕੂ ਬਣਾ ਰਿਆ ਕੋਈ ਪੂਰਾ 100 ਬੰਦਾ ਨਾਮ ਨਹੀਂ ਦੱਸ ਰਿਹਾ ਬੰਦਾ ਆਪਣਾ ਨਾਮ ਵੀ ਨਹੀਂ ਦੱਸ ਰਿਹਾ ਹਾਂਜੀ ਮੁਲਾਜ਼ਮ ਜਿਹੜਾ ਇੱਥੇ ਗ੍ਰੇਡ 'ਚ ਲੱਗੇ ਕੀ ਨਾਮ ਹੈ ਮੁਲਾਜ਼ਮ ਦਾ ਨਾਮ ਨਹੀਂ ਦੱਸ ਰਿਹਾ ਆਪਣਾ ਅਸੀਂ ਨਾਮ ਪੁੱਛਿਆ ਨਾਮ ਨਹੀਂ ਦੱਸ ਰਿਹਾ ਕਹਿੰਦਾ ਮੈਨੂੰ ਉੱਪਰੋਂ ਫੋਨ ਆਇਆ ਸਾਨੂੰ ਪ੍ਰੂਫ ਦਿਖਾ ਦੇ ਅਸੀਂ ਧਰਨਾ ਛੱਡ ਦਾਂਗੇ ਅਗਰ ਆਪਰਾ ਫੋਨ ਨਹੀਂ ਕਰਾ ਜੀ ਕੋਈ ਸਰਕਾਰ ਨਾਲ ਨਹੀਂ ਜੇ ਸਰਕਾਰ ਨੇ 8 ਘੰਟੇ ਸਾਨੂੰ ਦੇਣੀ ਕੀਤੀ ਤਾਂ ਹੀ ਚੋਨੇ ਲਾਏ ਅਸੀਂ ਤੇ ਸਰਕਾਰ ਨੇ ਸਾਨੂੰ ਕਹਿੰਦਾ ਲੈ ਨਹੀਂ ਮਿਲਣੀ ਚੋਨੇ ਕਿਉਂ ਲੈਣੇ ਸੀ ਜੀ 4-4000 ਰੁਪਇਆ ਲਵਾਈ ਦਿੱਤੀ ਹੈ ਜੀ ਖਾਦਾ ਪਾ ਚੁੱਕੇ ਆ ਜੀ ਸਾਢੇ 40 ਨੇ ਵਾਣ ਵਾਲੇ ਹੋਏ ਪਏ ਆ ਜੀ ਇਹ ਪੈਸੇ ਲੈਂਦੇ ਆ ਜੀ ਇੱਕ ਦੋ ਦਿਨ ਵੇਣੇ ਜੇ ਸਰਕਾਰ ਵੀ ਗੱਲ ਨੂੰ ਸੁਣ ਰਹੀ ਹੈ ਜੀ ਅਸੀਂ ਸਰਕਾਰ ਦੇ ਵਿਰੋਧੀ ਨਹੀਂਗੇ ਜੀ ਜੇ ਸਰਕਾਰ ਨੇ ਇਹਨਾਂ ਨੂੰ ਨਾਸ ਨਾ ਪਾਈ ਫਿਰ ਸਰਕਾਰ ਦੇ ਵੀ ਅਸੀਂ ਵਿਰੋਧ ਉਤਰਾਂਗੇ ਅਸੀਂ ਰੋਡ ਜਾਮ ਕਰਾਂਗੇ ਰੋਡ ਜਾਮ ਕੀ ਹੈ ਫਿਰ ਕਿਦੋਂ ਤੱਕ ਚੱਲੇਗਾ ਆਖਿਰ ਕਿਸਾਨ ਕੋਲੇ ਕੀ ਹੱਲ ਰਹੇਗਾ ਇਹਦਾ ਜੇ ਬਿਜਲੀ ਨਹੀਂ ਹੋਊਗੀ ਪਾਣੀ ਨਹੀਂ ਲੱਗੂ ਫਸਲ ਨਹੀਂ ਹੋਊਗੀ ਹਾਲਤ ਤਾਂ ਸਾਡੇ ਕੋਲੇ ਇਹ ਫਿਰ ਤੁਸੀਂ ਝੋਨੇ ਵਾਹ ਦੇਵਾਂਗੇ ਵੀ ਆਪਦੇ ਅੱਖ ਕੇ ਉਹ ਹੋਰ ਫਸਲ ਬੀਜ ਲਾਂ ਜਿਹੜੀ ਬਿਨਾ ਪਾਣੀ ਤੋਂ ਹੁੰਦੀ ਹੋਵੇ ਝੋਨਾ ਪਾਣੀ ਦੀ ਫਸਲ ਆ ਜੀ ਤੇ ਪਾਣੀ ਵਾਸਤੇ ਲਾਈਟ ਚਾਹੀਦੀ ਆ ਤੇ ਲਾਈਟ ਤੋਂ ਸਾਨੂੰ ਕਰਮਚਾਰੀ ਖਰਾਬ ਕਰ ਰਹੇ ਜੀ ਸਾਨੂੰ 3-4 ਘੰਟੇ ਹੋ ਗਏ ਤਾਂ ਸਰਕਾਰ ਨੇ 8 ਘੰਟੇ ਹੋ ਗਏ 3-4 ਘੰਟੇ ਹੋ ਗਏ ਸਾਨੂੰ ਇੱਥੇ ਆ ਕੇ ਬੈਠਣ ਨੂੰ ਕਿਸੇ ਸਾਨੂੰ ਅਫਸਰ ਨੇ ਕੋਈ ਕੋਈ ਇੱਥੇ ਆਇਆ ਨਹੀਂ ਸਾਡੀ ਕਿਸੇ ਨੇ ਸਾਰ ਨਹੀਂ ਲਈ ਜੀ ਸਾਨੂੰ ਇਹ ਲਗਾਤਾਰ ਕਰਮਚਾਰੀ ਖਰਾਬ ਕਰ ਰਿਹਾ ਜੀ ਸਾਡੀ ਲਾਈਟ ਨੇ 3 ਘੰਟੇ ਕੱਟ ਕੇ ਤੇ ਦੂਸਰੇ ਪਾਸੇ ਦੇਤੀ ਜੀ ਤੇ ਸਾਨੂੰ ਮੈਸੇਜ ਲਿਖ ਕੇ ਗਰੁੱਪ ਚ ਪਾਤਾ ਕਿ ਪਾਵਰ ਕਟ ਆਨ ਕਰਕੇ ਤੁਹਾਡੀ ਸਪਲਾਈ ਬੰਦ ਕੀਤੀ ਜਾਂਦੀ ਹੈ ਤੇ ਸਾਡੀ ਵਾਟ ਨਾ ਵਟ ਦੂਜੇ ਗਰੁੱਪ ਦੀਆਂ ਮੋਟਰਾਂ ਚੱਲ ਪਈਆਂ ਸਾਨੂੰ ਪਤਾ ਲੱਗ ਗਿਆ ਜੀ ਪਾਵਰ ਕੱਟ ਕਹਿੰਦਾ ਹੈ ਤਾਂ ਸਾਡੇ ਨਾਲ ਬੇਈਮਾਨੀ ਕਰੀ ਜਾਂਦਾ ਸਰਾ ਸਰ ਜੀ ਤੇ ਅਸੀਂ ਫਿਰ ਸਾਰੇ ਭੈਣ ਭਰਾ ਇਕੱਠੇ ਹੋ ਕੇ ਇੱਥੇ ਆਏ ਆ ਜੀ ਸਾਡੀ ਅਜੇ ਤੱਕ ਕਿਸੇ ਨੇ ਗੱਲ ਨਹੀਂ ਸੁਣੀ ਨਾ ਕੋਈ ਅਫਸਰ ਆਇਆ ਮੰਗ ਅਸੀਂ ਇਹ ਕਰਦੇ ਆਂ ਜੀ ਸਾਡੇ ਨਾਲ ਇਹ ਵਿਤਕਰਾ ਨਾ ਕੀਤਾ ਜਾਵੇ ਸਾਨੂੰ ਸਾਡੀ ਸਹੀ ਬਣਦੀ ਲੈਡ ਦਿੱਤੀ ਜਾਵੇ ਸਾਡੇ ਹੱਕ ਦੀ ਲੈਡ ਸਾਨੂੰ 8 ਘੰਟੇ ਪੂਰੀ ਕੀਤੀ ਜਾਵੇ ਨਾ ਕਿ ਸਾਡੀ ਲੈਡ ਕੱਟ ਕੇ ਕਿਸੇ ਹੋਰ ਘਰ ਦੂਜੇ ਨੂੰ ਸਾਡੀ 3.5 ਘੰਟੇ ਕੱਟ ਲਈ ਦੂਜਿਆਂ ਨੂੰ 3 ਘੰਟੇ ਫालतू ਦੇਤੀ ਜੀ ਜਿੰਦਾ ਅਜੇ ਟਾਈਮ ਵੀ ਨਹੀਂ ਹੋਇਆ ਜੀ ਸਾਡੇ ਇਹਦੇ ਇੱਥੇ ਬੈਠੇ ਆ ਟਾਈਮ ਵੇਖ ਲਓ ਕੀ ਹੋ ਗਿਆ 11:00 ਵਜੇ 11:30 ਹੋ ਗਏ ਸਾਡੇ ਕੋਲ ਬਿੱਲੀ ਵਿਭਾਗ ਦਾ ਕੋਈ ਵੀ ਅਜੇ ਤੱਕ ਅਫਸਰ ਨਹੀਂ ਇੱਥੇ ਆਪੜਿਆ 100 ਬੰਦੇ ਪਿੰਡ ਦਾ ਬੈਠਾ ਹੈ ਕੋਈ ਸਾਡੇ ਕੋਲ ਨਹੀਂ ਅਜੇ ਆਪੜਿਆ ਮਹਿਕ ਮੇ ਦਾ ਬੰਦਾ ਕੀ ਲੱਗਦਾ ਹੈ ਸਰਕਾਰ ਕਹਿੰਦੀ ਹੈ ਕਿ ਜਿਹੜਾ ਮੁਲਾਜ਼ਮ ਹੈਗਾ ਦਫਤਰੀ ਹੈ ਉਹ ਕਹਿੰਦੇ ਸਾਡਾ ਮਸਲਾ ਸਿਰਫ ਲਾਇਟ ਦਾ ਸਾਨੂੰ ਕਿਸੇ ਵੀ ਤਰੀਕੇ ਲਾਇਟ ਮਿਲੇ ਅਸੀਂ ਤਾਂ ਆਣੇ ਆ ਵੀ ਸਾਡੇ ਕੋਲ ਆ 6 ਵਜੇ ਤੋਂ ਹੀ ਭੁੱਖਣ ਪਾਣੇ ਇੱਥੇ ਬੈਠੇ ਆ ਸਵਾ 10 ਹੋ ਗਏ ਰਾਤ ਦੇ ਅਸੀਂ ਸਾਨੂੰ ਭਲਾ ساری ਰਾਤ ਇੱਥੇ ਬਹਿਣਾ ਪਵੇ ਸਾਡੇ ਤਾਂ ਹਜੇ ਤੱਕ ਕੋਈ ਅਫਸਰ ਸਾਡੇ ਕੋਲ ਇੱਥੇ ਨਹੀਂ ਪਹੁੰਚਿਆ ਸਾਡੀ ਗੱਲ ਸੁਣਨ ਕੀ ਹੈ ਕੀ ਜੀ ਮਸਲਾ ਹੈ ਜਰਾ ਜਿਹੜਾ ਤੁਸਾਨੂੰ ਤਰਨਾ ਲਾਉਣਾ ਪਿਆ ਮਸਲਾ ਇਹ ਹੈ ਜੀ ਸਾਡਾ ਜਿਹੜਾ ਬਿਜਲੀ ਦਾ ਟਾਈਮ ਸੀ ਅੱਜ 8 ਘੰਟੇ ਨਾਲੇ ਸਾਨੂੰ ਲਾਈਟ ਦੇਣੀ ਸੀ 1.5 ਤੋਂ ਲੈ ਕੇ 9.5 ਵਜੇ ਤੱਕ ਜੀ ਜਿਹੜੀ ਕਿ ਇਹਨਾਂ ਨੇ ਸਾਡੀ ਲਾਈਟ 6 ਵਜੇ ਕੇ 40 ਮਿੰਟ ਤੇ ਸਾਡੀ ਸਪਲਾਈ ਬੰਦ ਕਰਦੀ ਇਹਨਾਂ ਨੇ ਇਹਨਾਂ ਨੇ ਮੈਸੇਜ ਇਹ ਪਾਇਆ ਸਾਨੂੰ ਵੀ ਮੋਟਰਾਂ ਵਾਲੇ ਗਰੁੱਪ ਦੇ ਵਿੱਚ ਵੀ ਪਾਵਰ ਕੱਟ ਔਨ ਕਰਕੇ ਜਿਹੜਾ ਪੁਰਾਣਾ ਭਾਈ ਕਰਾ ਸੀ ਉਹਨੂੰ ਬੰਦ ਕੀਤਾ ਗਿਆ ਠੀਕ ਹੈ ਜੀ 6 ਵਜੇ 48 ਮਿੰਟ ਤੇ ਇਹਨਾਂ ਨੇ ਨਵਾਂ ਭਾਈ ਕਰੜਾ ਚਾਲੂ ਕਰਤਾ ਉਹਦੇ ਚ ਮੈਸੇਜ ਪਾਤਾ ਇਹਨਾਂ ਨੇ ਵੀ ਵਾਧੂ ਸਪਲਾਈ ਚਾਲੂ ਕੀਤੀ ਗਈ ਜੇਕਰ ਉਹਨਾਂ ਨੂੰ ਵਾਧੂ ਸਪਲਾਈ ਮਿਲ ਰਹੀ ਹੈ ਤਾਂ ਸਾਡੀ ਲਾਈਟ ਫਿਰ ਕਿੱਧਰ ਗਈ ਜੀ ਜਿਹੜੀ ਸਾਡੀ 3.5 ਘੰਟੇ ਲਾਈਟ ਉਹ ਸਾਨੂੰ ਪਾਵਰ ਕੱਟ ਕਰਕੇ ਕਿਉਂ ਬੰਦ ਕੀਤੀ ਗਈ ਸਰਸਰ ਇਹਦੇ ਤੋਂ ਚੱਲ ਰਿਹਾ ਜਿਹੜਾ ਮਸਲਾ ਇਹ ਲਗਾਤਾਰ ਹੀ ਚੱਲ ਰਿਹਾ ਜੀ ਜਦੋਂ ਤੋਂ ਧੋਣੇ ਲੱਗੇ ਉਸ ਦਿਨ ਤੋਂ ਇਹ ਮਸਲਾ ਚੱਲ ਰਿਹਾ ਹੈ ਸਾਡਾ ਤੇ ਕਿਸਮਤ ਹੈ ਕਿ ਪਰੇਸ਼ਾਨੀ ਫਿਰੋਦ ਪਰੇਸ਼ਾਨੀ ਸਰ ਸਾਡੀ ਪਰੇਸ਼ਾਨੀ ਇਹ ਆ ਸਾਡੇ ਦਾ ਝੋਨੇ ਸਰ ਵਾਉਣ ਵਾਲੇ ਹੋਏ ਪਏ ਜੀ ਇਹ ਤਾਂ ਸਾਡਾ ਤੇ ਪਈ ਝੋਨੇ ਦੀ ਕੋਈ ਸਾਨੂੰ ਸਪਰੇ ਨਹੀਂ ਸਾਨੂੰ ਇਹ ਬਿਜਲੀ ਕਰਮਚਾਰੀ ਜਿਹੜੇ ਥੋੜੇ ਸੀ ਤੋਂ ਗ੍ਰੈਡ ਵਾਲੇ ਨੇ ਇਹ ਬਹੁਤ ਜ਼ਿਆਦਾ ਖਰਾਬ ਕਰ ਰਹੀ ਸਾਨੂੰ ਤੇ ਤਰਨਾ ਤੁਸੀਂ ਲਾਇਆ ਫਿਰ ਕਿਦੋਂ ਤੱਕ ਚੱਲੇਗਾ ਜੀ ਜੋ ਇਹ ਸਾਡਾ ਤਰਨਾ ਹੀ ਉਨਾ ਚਿਰ ਚੱਲੂਗਾ ਜਿੰਨਾ ਚਿਰ ਸਾਡੇ ਕੋਲ ਬਿਜਲੀ ਦੇ ਕਰਮਚਾਰੀ ਆ ਕੇ ਗੱਲ ਨਹੀਂ ਕਰਦੇ ਅਸੀਂ ਅਸੀਂ ਇਹਨੂੰ ਇਹ ਗੱਲ ਕੀਤੀ ਸੀ ਵੀ ਸਾਨੂੰ ਕੋਈ ਨਾ ਲਾਓ ਪੂਰੀ ਕਰਦੇ ਅਸੀਂ ਸਾਨੂੰ ਤੁਸੀਂ ਲਿਖਤੀ ਰੂਪ ਦੇ ਵਿੱਚ ਜਿਹੜਾ ਤੁਹਾਨੂੰ ਮੈਸੇਜ ਆਇਆ ਸਾਨੂੰ ਦਿਖਾ ਦਿਓ ਇਹਨਾਂ ਦੇ ਕੋਲ ਕੋਈ ਮੈਸੇਜ ਨਹੀਂ ਹੈਗਾ ਸੀ ਅਸੀਂ ਪਹਿਲਾਂ ਵੀ ਇੱਕ ਤਰਨਾ ਲਾ ਚੁੱਕੇ ਹਾਂ ਉਦੋਂ ਸਾਡੇ ਨਾਲ ਐਕਸੀਨ ਸਾਹਿਬ ਨੇ ਬੈਠਾ ਗੱਲ ਕੀਤੀ ਸੀ ਉਹ ਕਹਿੰਦੇ ਵੀ ਤੁਹਾਡੀ ਜਿਹੜੀ ਸਪਲਾਈ ਹੈ ਲਗਾਤਾਰ ਦੇਵਾਂਗੇ ਮੇਰੀ ਗੱਲ ਹੋ ਗਈ ਹੈ ਪਟਿਆਲੇ ਤੇ ਤੁਸੀਂ ਧਰਨਾ ਚੱਕਦੇ ਹੋ ਅਸੀਂ ਉਹਨਾਂ ਦੇ ਵਿਸ਼ਵਾਸ ਤੇ ਧਰਨਾ ਚੱਕ ਦਿੱਤਾ ਸੀਗਾ ਜੀ ਠੀਕ ਹੈ ਹੁਣ ਦੁਬਾਰਾ ਸਾਨੂੰ ਲਗਾਤਾਰ 4 ਦਿਨ ਲਾਈਟ ਨਹੀਂ ਦਿੱਤੀ ਜੀ ਹੁਣ ਫਿਰ ਉਹੀ ਹਾਲ ਚੱਲ ਰਿਹਾ ਅਸੀਂ ਇਹੀ ਮੰਗ ਕਰਦੇ ਹਾਂ ਬਿਜਲੀ ਦੇ ਵੱਡੇ ਕਰਮਚਾਰੀ ਆ ਕੇ ਐਕਸੀਨ ਸਾਹਿਬ ਜਾਂ ਕੋਈ ਵੀ ਸਾਡੇ ਨਾਲ ਆ ਕੇ ਇੱਥੇ ਗੱਲ ਕਰਨ ਸਾਨੂੰ ਭਰੋਸਾ ਦੇਣ ਵੀ ਅਸੀਂ ਲਗਾਤਾਰ 8 ਘੰਟੇ ਲਾਏ ਉਹਨਾਂ ਚਿਰ ਸਾਡਾ ਧਰਨਾ ਇੱਥੇ ਲੱਗਾ ਰੋਣ